ਜੀ ਉਹਨਾਂ ਨੇ ਜਾਨੋਂ ਮਾਰਨ ਦਾ ਸਾਨੂੰ ਰਾਤ ਨੂੰ ਹੀ ਪਲਾਨਿੰਗ ਬਣਾ ਰੱਖੀ ਸੀਗੀ ਜੀ, ਤੇ ਰਾਤ ਇਹ ਵਿੱਚ ਨੂੰ ਗੱਲ ਹੋਈ ਜਾ ਰਹੀ, ਕਹਿੰਦੇ ਵੀ ਕੋਈ ਨੁਕਸਾਨ ਨਹੀਂ ਹੋਇਆ ਤੁਹਾਡਾ ਤੁਸੀਂ।
ਹਾਂ। ਜੀ।
ਪਿਛਲੇ 5-6 ਮਹੀਨਿਆਂ ਤੋਂ ਸਾਡੇ ਘਰ ਵਿੱਚ ਰਹਿ ਰਹੇ ਸੀ। ਹੁਣ ਅਸੀਂ ਉਹਨਾਂ ਨੂੰ ਕਿਹਾ ਵੀ ਬਿੱਲ ਭਰ ਦਿਓ, ਉਹਨਾਂ ਨੇ ਮਕਾਨ ਵਰਤੇ, ਬਿੱਲ ਤਾਂ ਉਹੀ ਭਰਨਗੇ।
ਹੂੰ।
ਉਹਨਾਂ ਨੇ ਆ ਕੇ 3-4 ਜਨਾਨੀਆਂ ਇਕੱਠੀਆਂ ਕਰਕੇ ਸਿਰਫ 7000 ਪਿੱਛੇ ਪਿੰਡ ਦੇ ਮੌਜੂਦਾ ਪੰਚ ਨੇ, ਭੁਪਿੰਦਰ ਸਿੰਘ ਨੇ ਆ ਕੇ ਮੇਰੇ ਤੇ ਮੇਰੇ ਘਰ ਵਾਲੇ ਦੀ ਕੁੱਟਮਾਰ ਕੀਤੀ, ਉਹਦੀ ਪਤਨੀ ਨੇ।
ਕਦੋਂ ਦੀ ਘਟਨਾ ਇਹ?
ਤੇ ਬਹਿਸਬਾਜ਼ੀ ਤੋਂ ਸ਼ੁਰੂਆਤ ਕਰਦੇ ਹੋਏ ਇੱਕ ਦੂਜੇ ਨੂੰ ਗਲਤ ਤੇ ਮਨੁੱਖਤਾ ਦੇ ਵਿਰੋਧੀ ਸ਼ਬਦ ਜਿਹੜੇ ਹੁੰਦੇ ਨੇ, ਜਾਤੀ ਸੂਚਕ ਸ਼ਬਦ ਤੇ ਗੰਦੀ ਸ਼ਬਦਾਵਲੀ ਯੂਜ਼ ਕਰਦੇ ਹੋਏ, ਬਹਿਸਬਾਜ਼ੀਆਂ ਤੋਂ ਸ਼ੁਰੂ ਕਰਦੇ ਹੋਏ ਇਹ ਦੋਨੋਂ ਪਰਿਵਾਰ ਹਾਥਾਪਾਈ ਤੱਕ ਪਹੁੰਚ ਗਏ।
ਪਹਿਲਾਂ ਤਾਂ ਅੰਦਰ ਕੁੱਟਮਾਰ ਕੀਤੀ ਗਈ ਜੀ, ਤੇ ਜਦੋਂ ਮੈਂ ਵਾਈਫ ਨੂੰ ਆਪਣੀ ਦਵਾਈ ਦਵਾਉਣ ਜਾ ਰਿਹਾ ਸੀਗਾ ਜੀ, ਬਾਹਰ ਆ ਕੇ ਫੇਰ ਪੰਜ ਸੱਤ ਜਣਿਆਂ ਨੇ ਸਾਨੂੰ ਕੁੱਟਮਾਰ ਦੁਬਾਰਾ ਕੀਤੀ ਹੈ ਜੀ, ਤੇ ਅਸੀਂ ਜਾਨ ਬਚਾਉਣ ਦੇ ਮਾਰੇ ਕਿਸੇ ਦੇ ਘਰ ਦੇ ਵਿੱਚ ਲੁੱਕ ਗਏ ਸੀਗੇ ਜੀ।
ਹੂੰ।
ਉਹ 7-8 ਸਾਲ ਦੀ ਕੁੜੀ ਦਾ ਮੈਡੀਕਲ ਕਰਵਾਉਣ ਬਾਰੇ ਮੈਨੂੰ ਕਿਹਾ ਗਿਆ, ਮੇਰੀ ਧੀ ਦਾ, ਮੈਂ ਕਿਵੇਂ ਬਰਦਾਸ਼ਤ ਕਰ ਲਾਂਗੀ?
ਜੀ। ਜੀ।
ਤੇ ਇਹ ਤਾਂ ਬੈਠ ਕੇ ਨਿਪਟਾਰਾ ਹੋਣ ਵਾਲੀ ਗੱਲ ਸੀ, ਇਸ ਵਿੱਚ ਇਹਨੂੰ ਇੰਨਾ ਵਧਾ ਕੇ ਆਪਾਂ ਇੱਕ ਦੂਜੇ ਨਾਲ ਹੈ ਨਾ ਅਫਸੋਸਜਨਕ ਆਪਾਂ ਗੱਲਾਂ ਕਰੀਆਂ ਤੇ ਜਿਹਨੂੰ ਮਤਲਬ ਐਸੇ ਐਸੇ ਵੌਇਸ ਨੋਟ ਸ਼ੇਅਰ ਕੀਤੇ ਗਏ ਜਿਹਨੂੰ ਸੁਣਨ ਵਾਲੇ ਨੂੰ ਵੀ ਜਿਸ ਨੂੰ ਸ਼ਰਮ ਆ ਜਾਏ।
ਮੇਰੇ ਘਰੇ ਆ ਕੇ ਕੁੱਟਮਾਰ ਕੀਤੀ ਗਈ ਆ। ਉਧਰੋਂ ਫਿਰ ਕਰਨ ਕੋੜਾ ਸਾਹਿਬ ਕਹਿ ਰਹੇ ਨੇ ਵੀ ਹਾਂਜੀ ਇਹ ਕੋਈ ਮਾੜੀ ਮੋਟੀ ਬਹਿਸ ਸੀਗੀ। ਮੇਰੇ ਘਰੇ ਆ ਕੇ ਮੇਰੇ ਸਿਰ ਵਿੱਚ ਰਾੜਾਂ ਮਾਰੀਆਂ ਗਈਆਂ ਨੇ, ਮੇਰੇ ਸਾਰਾ ਸਰੀਰ ਦੇ ਉੱਤੇ ਰਾੜਾਂ ਮਾਰੀਆਂ ਗਈਆਂ ਨੇ, ਮਾੜੀ ਮੋਟੀ ਬਹਿਸ ਸੀ ਜੀ। ਅੱਛਾ ਜੇ ਮੈਂ ਮਰ ਜਾਂਦੀ ਫਿਰ ਕਾਰਵਾਈ ਹੋਣੀ ਸੀ ਜੀ।
ਉਹ 'ਚ ਇੱਕ ਲੇਡੀਜ਼ ਸੀ ਰਾਜਵੀਰ ਕੌਰ ਨਾਂ ਦੀ, ਉਹ ਤੇ ਇੱਕ ਹੋਰ ਦਾਖਲ ਹੋਏ ਸੀ ਤੇ ਵੀਡੀਓ ਵੀ ਅਸੀਂ ਵਾਚੀ ਗਈ ਹੈ। ਉਹਦੇ ਸੰਬੰਧ ਚ ਅਸੀਂ FIR register ਕਰਤੀ ਜੀ।
ਕੀ ਨਾਮ ਹੈ?
ਮਿੱਠੂ ਸਿੰਘ ਹੈ ਜੀ।
ਕਿੱਥੇ ਦਾ ਰਹਿਣ ਵਾਲਾ ਹੈ?
ਇੰਦਰਪੁਰੇ ਤੋਂ।
ਕੀ ਜਿਹੜਾ ਵਾਪਰਾ ਹੋਇਆ, ਘਟਨਾ ਹੋਈ ਹੈ, ਕੀ ਹੋਈ ਸੀ ਘਟਨਾ ਉੱਥੇ?
ਜੀ ਉਹਨਾਂ ਨੇ ਜਾਨੋਂ ਮਾਰਨ ਦਾ ਸਾਨੂੰ ਰਾਤ ਨੂੰ ਹੀ ਪਲਾਨਿੰਗ ਬਣਾ ਰੱਖੀ ਸੀਗੀ ਜੀ, ਤੇ ਰਾਤ ਇਹ ਵਿੱਚ ਨੂੰ ਗੱਲ ਹੋਈ ਜਾ ਰਹੀ, ਕਹਿੰਦੇ ਵੀ ਕੋਈ ਨੁਕਸਾਨ ਨਹੀਂ ਹੋਇਆ ਤੁਹਾਡਾ, ਤੁਸੀਂ ਦੇਖ ਸਕਦੇ ਹੋਗੇ ਉਹਨਾਂ ਨੇ ਕੈਮਰੇ ਤੱਕ ਰਾਤ ਨੂੰ ਸਾਡੇ ਭੰਨ ਚੁੱਕੇ ਸੀਗੇ ਜੀ ਉਹ, ਤੇ ਅੰਦਰ ਜਾ ਕੇ ਸਾਡੇ ਕੈਮਰੇ ਬੰਦ ਕਰਤੇ ਉਹਨਾਂ ਨੇ ਜੀ, ਤੇ ਉਹਨਾਂ ਨੂੰ ਇਹ ਸੀਗਾ ਵੀ ਕੋਈ ਰਿਕਾਰਡ ਨਹੀਂ ਹੋ ਰਿਹਾ ਜੀ, ਤੇ ਬਾਅਦ 'ਚ ਸਾਡੀ ਕੁੱਟਮਾਰ ਸ਼ੁਰੂ ਕਰਤੀ ਜੀ।
ਹਾਂ। ਜੀ। ਜੀ। ਹੂੰ। ਹੂੰ। ਕੋਈ ਬੱਚਿਆਂ ਤੇ ਵੀ ਹਮਲਾ ਕੀਤਾ ਉਹਨਾਂ ਨੇ?
ਹਾਂਜੀ, ਬੱਚਿਆਂ ਨੇ ਕੀਤਾ, ਬੱਚਿਆਂ ਦੇ ਵੀ ਮਾਰਨ ਲੱਗੇ ਸੀਗੇ ਜੀ।
ਬੱਚਿਆਂ ਨੂੰ ਜੀ ਅੰਦਰੋਂ ਕੱਢਣ ਜਾ ਰਹੇ ਸੀ।
ਜੀ।
ਹਾਂਜੀ, ਉਹ ਆਪਣੇ ਕੋਲੇ ਸਭ ਰਿਕਾਰਡ ਪਿਆ ਜੀ, ਉਹ ਆਪਾਂ ਦਿਖਾ ਸਕਦੇ ਹਾਂ ਜੀ।
ਜੀ। ਕੋਈ ਪ੍ਰੈਸ਼ਰ ਬਣਾਇਆ ਜਾ ਰਿਹਾ ਤੁਹਾਡੇ ਉੱਪਰ?
ਹਾਂਜੀ। ਪ੍ਰੈਸ਼ਰ ਤਾਂ ਹੁਣ ਇਹ ਬਣਾਇਆ ਜਾ ਰਿਹਾ ਜੀ, ਸਰਪੰਚ ਜੀ ਸੀ ਕਿ ਮੰਨ ਲਓ ਵੀ ਸਾਰੀ ਜੇ ਪਿੰਡ ਦੀ ਗੱਲ ਪਿੰਡ 'ਚ ਰਹਿ ਜਾਂਦੀ ਤਾਂ ਆਪਾਂ ਪਿੰਡ ਦੀ ਗੱਲ ਪਿੰਡ 'ਚ ਰੱਖਣ ਨੂੰ ਤਿਆਰ ਸੀਗੇ ਜੀ, ਜੇ ਪਿੰਡ 'ਚ ਰਹਿ ਜਾਂਦੀ, ਕਿਉਂਕਿ ਸਾਡੇ ਤੇ ਪਹਿਲਾਂ ਤਾਂ ਅੰਦਰ ਕੁੱਟਮਾਰ ਕੀਤੀ ਗਈ ਜੀ, ਤੇ ਜਦੋਂ ਮੈਂ ਵਾਈਫ ਨੂੰ ਆਪਣੀ ਦਵਾਈ ਦਵਾਉਣ ਜਾ ਰਿਹਾ ਸੀਗਾ ਜੀ, ਬਾਹਰ ਆ ਕੇ ਫੇਰ ਪੰਜ ਸੱਤ ਜਣਿਆਂ ਨੇ ਸਾਨੂੰ ਕੁੱਟਮਾਰ ਦੁਬਾਰਾ ਕੀਤੀ ਹੈ ਜੀ, ਤੇ ਅਸੀਂ ਜਾਨ ਬਚਾਉਣ ਦੇ ਮਾਰੇ ਕਿਸੇ ਦੇ ਘਰ ਦੇ ਵਿੱਚ ਲੁੱਕ ਗਏ ਸੀਗੇ ਜੀ।
ਜੀ। ਹੂੰ। ਹੁਣ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰ ਰਿਹਾ ਵੀ ਸਾਡਾ, ਹਾਂਜੀ ਹਾਂਜੀ ਜੀ ਹਾਂਜੀ, ਜਿੱਦਾਂ ਉਹਨਾਂ ਨੇ ਕੀਤਾ, ਹਾਂਜੀ, ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ।
ਜੀ। ਇਨਸਾਫ ਹੋਣਾ ਚਾਹੀਦਾ ਜੀ। ਜੀ। ਪਰਚਾ ਹੋ ਗਿਆ ਉਹਨਾਂ ਦੇ ਖਿਲਾਫ? ਪਰਚਾ ਹੋ ਗਿਆ?
ਹਾਂਜੀ, ਉਹਨਾਂ ਤੇ ਪਰਚਾ ਹੋ ਗਿਆ ਜੀ।
ਠੀਕ ਠੀਕ ਹੈ।
ਹਾਂਜੀ, ਤੇ ਇੱਕ ਜਦੋਂ ਅਸੀਂ ਬਾਹਰ ਬਾਹਰ ਆ ਗਏ ਸੀਗੇ ਤੇ ਰਾਤ ਕੈਮਰੇ ਤਾਂ ਉਹਨਾਂ ਪਹਿਲੇ ਭੰਨ ਚੁੱਕੇ ਸੀਗੇ ਜੀ, ਤੇ ਉਹਨਾਂ ਨੇ ਕੀ ਕਰਿਆ, ਮੇਰਾ ਫੋਨ ਤੱਕ ਖੋਹ ਕੇ ਲੈ ਗਏ ਜੀ। ਉਹਨਾਂ ਨੂੰ ਇਸ ਤਰ੍ਹਾਂ ਸੀਗਾ ਕਿ ਜਿਹੜੇ ਕੈਮਰੇ ਨੇ ਕਿ ਵੀ ਇਹ ਫੋਨ ਦੇ ਵਿੱਚ ਚੱਲਦੇ ਨੇ ਜੀ।
ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਰਾਜਵੀਰ ਕੌਰ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਵੀਰੇ ਪਿੰਡ ਇੰਦਰਪੁਰਾ ਦੀ ਰਹਿਣ ਵਾਲੀ ਹਾਂ।
ਕੀ ਘਟਨਾ ਵਾਪਰੀ ਹੈ?
ਘਟਨਾ ਵੀਰੇ ਇਹ ਵਾਪਰੀ ਹੈ ਕਿ ਸਾਡੇ ਪਿੰਡ ਦੇ ਪੰਚ ਭੁਪਿੰਦਰ ਸਿੰਘ, ਉਹਨਾਂ ਨੇ ਮਕਾਨ ਪਾਇਆ ਸੀ ਜੀ, ਪਿਛਲੇ 5-6 ਮਹੀਨਿਆਂ ਤੋਂ ਸਾਡੇ ਘਰ ਵਿੱਚ ਰਹਿ ਰਹੇ ਸੀ। ਤੇ ਹੁਣ ਦੇਖੋ ਬਿੱਲ ਤਾਂ ਜੀ ਉਹਨਾਂ ਨੇ ਭਰਨਾ ਸੀ, ਮਹਿਜ਼ 7000 ਰੁਪਏ ਬਿੱਲ ਪਿੱਛੇ ਹੁਣ ਅਸੀਂ ਉਹਨਾਂ ਨੂੰ ਕਿਹਾ ਵੀ ਬਿੱਲ ਭਰ ਦਿਓ, ਉਹਨਾਂ ਨੇ ਮਕਾਨ ਵਰਤਿਆ, ਬਿੱਲ ਤਾਂ ਉਹੀ ਭਰਨਗੇ। ਉਹਨਾਂ ਨੇ ਆ ਕੇ 3-4 ਜਨਾਨੀਆਂ ਇਕੱਠੀਆਂ ਕਰਕੇ ਸਿਰਫ 7000 ਪਿੱਛੇ ਪਿੰਡ ਦੇ ਮੌਜੂਦਾ ਪੰਚ ਨੇ ਭੁਪਿੰਦਰ ਸਿੰਘ ਨੇ ਆ ਕੇ ਮੇਰੇ ਤੇ ਮੇਰੇ ਘਰ ਵਾਲੇ ਦੀ ਕੁੱਟਮਾਰ ਕੀਤੀ, ਉਹਦੀ ਪਤਨੀ ਨੇ।
ਕਦੋਂ ਦੀ ਘਟਨਾ ਇਹ?
ਇਹ ਵੀਰੇ 7 ਤਰੀਕ ਦੀ ਹੈ, ਸਵੇਰੇ 6:15 ਦੀ ਘਟਨਾ ਹੈ ਜੀ ਇਹ।
ਜੀ। ਜਿਹੜੀ CCTV video viral ਹੋ ਰਹੀ ਹੈ, ਉਹ ਤੁਹਾਡੇ ਘਰ ਦੀ ਹੈ ਜੀ ਉਹ?
ਹਾਂਜੀ ਹਾਂਜੀ ਹਾਂਜੀ, ਸਾਡੇ ਘਰ ਦੀ ਹੈ ਜੀ।
ਜੀ, ਕੌਣ ਕੌਣ ਆਇਆ ਸੀਗਾ?
ਜਸਵੀਰ ਕੌਰ ਆਈ ਸੀ ਜੀ, ਭੋਲੀ ਆਈ ਸੀ ਜੀ, ਪਿੰਕੀ ਆਈ ਸੀ।
ਜੀ।
ਉਹਨਾਂ ਨੇ ਮੈਨੂੰ ਬਾਹਰੇ ਮੇਰੇ ਤੇ ਅਟੈਕ ਕੀਤਾ, ਮੇਰੇ ਬਾਹਾਂ ਫੜੀਆਂ।
ਜਿਹੜੀ ਘਟਨਾ ਹੈਗੀ ਹੈ, ਇਹ ਜਿਹੜੀ ਹੈਗੀ ਹੈ 8000 ਰੁਪਏ ਨੂੰ ਲੈ ਕੇ ਗੱਲਬਾਤ ਹੈਗੀ ਹੈ?
ਹਾਂਜੀ ਹਾਂਜੀ, 7000 ਰੁਪਏ ਨੂੰ ਲੈ ਕੇ ਵੀ ਇਹ ਘਟਨਾ ਵਾਪਰੀ ਹੈ ਜੀ।
ਜੀ। ਇੱਕ ਉਹਨਾਂ ਨੇ ਵੌਇਸ ਨੋਟ ਵੀ ਸ਼ੇਅਰ ਕੀਤੇ ਹੈ ਜਿਹਦੇ ਵਿੱਚ ਤੁਸੀਂ ਮਾੜਾ ਮੋਟਾ ਗਲਤ ਬੋਲ ਰਹੇ ਹੋ ਉਹਨਾਂ ਨੂੰ, ਉਹ ਕੀ ਗੱਲਬਾਤ ਹੈਗੀ ਹੈ?
ਹਾਂਜੀ ਹਾਂਜੀ। ਗੱਲਬਾਤ ਵੀਰੇ ਇਹ ਹੈਗੀ ਕਿਉਂਕਿ ਉਹਨਾਂ ਨੇ ਵੀ ਮੇਰੀ ਕੁੜੀਆਂ ਨੂੰ 7-7, 8-8 ਸਾਲ ਦੀਆਂ ਮੇਰੀਆਂ ਕੁੜੀਆਂ ਨੇ, ਹੁਣ ਤੁਸੀਂ ਇਹ ਦੇਖੋ ਬੱਚਾ 7-8 ਸਾਲ ਦੀਆਂ ਕੁੜੀਆਂ ਕਿੱਡੀਆਂ ਕੁ ਹੁੰਦੀਆਂ ਨੇ, ਉਹਨਾਂ ਦਾ ਮੈਨੂੰ ਮੈਡੀਕਲ ਕਰਵਾਉਣ ਲਈ ਕਿਹਾ ਗਿਆ।
ਜੀ।
ਮੇਰੀ ਕੁੜੀਆਂ ਨੂੰ ਵੀਰੇ ਕੋਈ ਬੋਲੇਗਾ, ਮੈਂ ਤਾਂ ਫਿਰ ਵੀਰੇ ਬੋਲਾਂਗੀ ਉਹ।
ਜੀ।
ਜੇ ਮੇਰੀ ਕੁੜੀਆਂ ਨੂੰ ਕੋਈ ਨਹੀਂ ਵੀਰੇ ਸਹਿ ਸਕਦਾ ਹੈਗਾ।
ਜੀ।
ਤੁਸੀਂ ਇਹ ਦੇਖੋ 7-8 ਸਾਲ ਦੀ ਕੁੜੀ ਦਾ ਮੈਡੀਕਲ ਕਰਵਾਉਣ ਬਾਰੇ ਮੈਨੂੰ ਕਿਹਾ ਗਿਆ, ਮੇਰੀ ਧੀ ਦਾ, ਮੈਂ ਕਿਵੇਂ ਬਰਦਾਸ਼ਤ ਕਰ ਲਾਂਗੀ ਵੀਰੇ?
ਜੀ। ਜੀ। ਜੀ ਜੀ। ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਵੀਰੇ ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਦੀ ਮੰਗ ਹੈ। ਮੇਰੇ ਘਰੇ ਆ ਕੇ ਕੁੱਟਮਾਰ ਕੀਤੀ ਗਈ ਆ, ਉਧਰੋਂ ਫਿਰ ਕਰਨ ਕੋੜਾ ਸਾਹਿਬ ਕਹਿ ਰਹੇ ਨੇ ਵੀ ਹਾਂਜੀ ਇਹ ਕੋਈ ਮਾੜੀ ਮੋਟੀ ਬਹਿਸ ਸੀਗੀ। ਮੇਰੇ ਘਰੇ ਆ ਕੇ ਮੇਰੇ ਸਿਰ ਵਿੱਚ ਰਾੜਾਂ ਮਾਰੀਆਂ ਗਈਆਂ ਨੇ, ਮੇਰੇ ਸਾਰਾ ਸਰੀਰ ਦੇ ਉੱਤੇ ਰਾੜਾਂ ਮਾਰੀਆਂ ਗਈਆਂ ਨੇ, ਮਾੜੀ ਮੋਟੀ ਬਹਿਸ ਸੀ ਜੀ। ਅੱਛਾ ਜੇ ਮੈਂ ਮਰ ਜਾਂਦੀ ਫਿਰ ਕਾਰਵਾਈ ਹੋਣੀ ਸੀ ਜੀ।
ਨਹੀਂ, ਜਿਹੜਾ ਪੰਚ ਉਹਨਾਂ ਪਰ ਪਰਚਾ ਹੋ ਚੁੱਕਾ ਹੈ?
ਹਾਂਜੀ, ਹੋ ਚੁੱਕਿਆ ਜੀ।
ਜੀ, ਤੇ ਹੁਣ ਉਹ ਗ੍ਰਿਫਤਾਰੀ ਹੋਈ ਹੈ ਅਜੇ ਤੱਕ?
ਗ੍ਰਿਫਤਾਰ ਹਜੇ ਤੱਕ ਵੀਰ ਜੀ ਕੋਈ ਨਹੀਂ ਹੋਈ, ਉਹ ਫਰਾਰ ਨੇ, ਹਫਤਾ ਉਹਨਾਂ ਨੂੰ ਹੋ ਗਿਆ ਉਰੋਂ ਗਿਆਂ ਨੂੰ।
ਜੀ, ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਆਖਿਰ 'ਚ ਪੁਲਿਸ ਪ੍ਰਸ਼ਾਸਨ ਨੂੰ?
ਵੀਰੇ ਮੇਰੀ ਮੰਗ ਇਹ ਹੈ, ਮੈਨੂੰ ਇਨਸਾਫ ਚਾਹੀਦਾ ਹੈ ਕਿ ਜਿਹੜਾ ਸਾਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਨਾ ਵੀ ਸਮਝੌਤਾ ਕਰੋ, ਵੀਰੇ ਮੈਂ ਸਮਝੌਤਾ ਨਹੀਂ ਕਰਦੀ ਹੈਗੀ।
ਜੀ।
ਗੱਲ ਸਾਡੇ ਤੱਕ ਹੁੰਦੀ ਅਸੀਂ ਕਰ ਲੈਂਦੇ, ਹੁਣ ਗੱਲ ਜੀ ਮੇਰੇ ਬੱਚਿਆਂ ਤੇ ਆ ਗਈ, ਮੇਰੀ ਕੁੜੀਆਂ ਤੇ ਆ ਗਈ, ਮੈਂ ਵੀਰੇ ਸਮਝੌਤਾ ਨਹੀਂ ਕਰਨਾ। ਮੈਨੂੰ ਜਸਟਿਸ ਚਾਹੀਦੀ ਹੈ ਬਸ।
ਕੋਈ ਪ੍ਰੈਸ਼ਰ ਪਾਇਆ ਜਾ ਰਿਹਾ ਤੁਹਾਡੇ ਉੱਪਰ?
ਹਾਂਜੀ, ਪਾਇਆ ਜਾ ਰਿਹਾ ਜੀ, ਪਿੰਡ ਦੇ ਸਰਪੰਚ ਵੱਲੋਂ ਪਾਇਆ ਜਾ ਰਿਹਾ ਜੀ, ਰੀਚਾ ਕੋੜਾ ਮੈਮ ਵੱਲੋਂ ਪਾਇਆ ਜਾ ਰਿਹਾ, ਉਹਨਾਂ ਦੇ ਹਸਬੈਂਡ ਕਰਨ ਕੋੜਾ ਵੱਲੋਂ ਪਾਇਆ ਜਾ ਰਿਹਾ।
ਕਿਸ ਵੱਲੋਂ ਪਾਇਆ ਜਾ ਰਿਹਾ? ਜੀ। ਰੀਚਾ ਕੋੜਾ ਦਾ ਬਿਆਨ ਆਇਆ ਹੈ ਕਿ ਅਸੀਂ ਸਮਝੌਤਾ ਕਰਨ ਨੂੰ ਤਿਆਰ ਹੈਗੇ ਹਾਂ, ਕਿਉਂਕਿ ਪਿੰਡ ਦੀ ਗੱਲ ਹੈ, ਜੇ ਪਿੰਡ ਵਿੱਚ ਹੀ ਰਹਿ ਜਾਂਦੀ ਤਾਂ ਠੀਕ ਰਹਿੰਦਾ। ਕਿੰਨੀ ਗੱਲ ਜਾਇਜ਼ ਸਮਝਦੇ ਹੋ?
ਵੀਰੇ ਦੇਖੋ ਹੱਦ ਤਾਂ ਉਹ ਹੁੰਦੀ ਜਿਹੜੀ ਬੋਲਬਾਣੀ ਤੱਕ ਹੋਵੇ। ਉਹਨਾਂ ਨੇ ਮੇਰੇ ਘਰੇ ਆ ਕੇ ਅਟੈਕ ਕਰਿਆ, ਮੇਰੇ ਸਿਰ 'ਚ ਰਾੜਾਂ ਤੱਕ ਮਾਰੀਆਂ ਗਈਆਂ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਮੇਰੇ ਹਸਬੈਂਡ ਤੇ ਮੇਰੇ ਵੱਲੋਂ ਉਹਨਾਂ ਤੇ ਕੋਈ ਅਟੈਕ ਨਹੀਂ ਕੀਤਾ ਜਾ ਰਿਹਾ।
ਹੂੰ।
ਜੇ ਕੀਤਾ ਜਾ ਰਿਹਾ ਤਾਂ ਤੁਸੀਂ ਕਹਿ ਸਕਦੇ ਹੋ ਵੀ ਦੇਖੋ ਜੀ, ਉਹਨਾਂ ਨੇ ਆ ਕੇ ਪਹਿਲ ਕੀਤੀ ਹੈ, ਮੇਰੇ ਘਰ ਤੇ ਰੋੜੇ ਮਾਰੇ ਨੇ ਰਾਤ ਨੂੰ। ਉਹਨਾਂ ਦੀ ਪਲੈਨਿੰਗ ਪੂਰੀ ਸੀ ਜੀ ਵੀਰੇ। ਜਦੋਂ ਮੈਂ ਆਪਦੇ ਮੇਰੇ ਸਰੀਰ ਤੇ ਸੱਟਾਂ ਵੱਜੀਆਂ ਵੀਰੇ, ਮੈਂ ਐਂਬੂਲੈਂਸ 108 ਤੇ ਨੰਬਰ ਤੇ ਕਾਲ ਕੀਤੀ, ਮੈਂ ਉਹਨਾਂ ਐਂਬੂਲੈਂਸ ਨੂੰ ਬੁਲਾਇਆ ਵੀਰੇ। ਅੱਧਾ ਘੰਟਾ ਘੱਟ ਘੰਟੇ ਵਾਂਗੇ ਹੋ ਗਿਆ ਹੋਊਗਾ ਵੀਰੇ, ਉਹਨਾਂ ਨੇ ਘੰਟਾ ਐਂਬੂਲੈਂਸ ਰੋਕੀ ਰਹੀ ਹੈ। ਮਰੀਜ਼ ਦੀ 1 ਮਿੰਟ ਐਂਬੂਲੈਂਸ ਹੋਣ ਪਿੱਛੇ ਜਾਨ ਨਿਕਲ ਜਾਂਦੀ ਹੈ ਜੀ। ਉਹਨਾਂ ਨੇ ਘੰਟਾ ਐਂਬੂਲੈਂਸ ਰੋਕੀ ਰੱਖੀ ਹੈ ਜੀ।
ਕਿੰਨਾਂ ਨੇ ਰੋਕ ਕੇ ਰੱਖੀ ਸੀ ਐਂਬੂਲੈਂਸ?
ਭੁਪਿੰਦਰ ਸਿੰਘ ਨੇ, ਉਹਦੀ ਵਾਈਫ ਨੇ, ਜਸਬੀਰ ਕੌਰ ਨੇ।
ਘਰੋਂ ਭੱਜੇ ਪਏ ਹੋਣੇ?
ਹਾਂਜੀ, ਹੁਣ ਭੱਜੇ ਹੋਏ ਨੇ ਜੀ।
ਠੀਕ ਹੈ ਜੀ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਿਚਾ ਕੌੜਾ ਹੈ ਤੇ ਮੈਂ ਪਿੰਡ ਇੰਦਰਪੁਰਾ ਤੋਂ ਸਰਪੰਚ ਹਾਂ।
ਮੈਮ, ਇੱਕ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ CCTV footage viral ਹੋ ਰਹੀ ਹੈ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ। ਉਹਦੇ ਵਿੱਚ ਇੱਕ ਕੁਝ ਪਿੰਡ ਦੇ ਬੰਦੇ ਇੱਕ ਸ਼ਖਸ ਨੂੰ ਤੁਹਾਡੇ ਪਿੰਡ ਜਾ ਕੇ ਕੁੱਟਦੇ ਆ। ਸਵੇਰੇ 5:30 ਦੀ ਘਟਨਾ ਤੇ ਲੇਡੀਜ਼ ਨੂੰ ਵੀ ਕੁੱਟਮਾਰ ਹੁੰਦੀ ਹੈ। ਕੀ ਐਕਚੁਅਲੀ ਗੱਲਬਾਤ ਕੀ ਹੈ ਉਹਦੇ ਵਿੱਚ?
ਦੇਖੋ, ਪਿੰਡ ਦੇ ਦੋ ਪਰਿਵਾਰ ਨੇ, ਆਪਸ 'ਚ ਪੜੋਸੀ ਸੀਗੇ। ਬੜੀ ਅਫਸੋਸਜਨਕ ਇੱਕ ਇਹ ਸਿਚੁਏਸ਼ਨ ਸਾਡੇ ਪਿੰਡ 'ਚ ਸਾਹਮਣੇ ਆਈ ਹੈ ਤੇ ਦੋਨੋਂ ਪਰਿਵਾਰ ਜਿਹੜੇ ਨੇ ਅਸਲ ਵਿੱਚ ਬਹਿਸਬਾਜ਼ੀ ਤੋਂ ਸ਼ੁਰੂਆਤ ਕਰਦੇ ਹੋਏ ਇੱਕ ਦੂਜੇ ਨੂੰ ਗਲਤ ਤੇ ਮਨੁੱਖਤਾ ਦੇ ਵਿਰੋਧੀ ਸ਼ਬਦ ਜਿਹੜੇ ਹੁੰਦੇ ਨੇ, ਜਾਤੀ ਸੂਚਕ ਸ਼ਬਦ ਤੇ ਗੰਦੀ ਸ਼ਬਦਾਵਲੀ ਯੂਜ਼ ਕਰਦੇ ਹੋਏ, ਬਹਿਸਬਾਜ਼ੀਆਂ ਤੋਂ ਸ਼ੁਰੂ ਕਰਦੇ ਹੋਏ ਇਹ ਦੋਨੋਂ ਪਰਿਵਾਰ ਹਾਥਾਪਾਈ ਤੱਕ ਪਹੁੰਚ ਗਏ ਤੇ ਨੌਬਤ ਇੱਥੇ ਤੱਕ ਆ ਗਈ ਕਿ police ਨੂੰ ਵਿੱਚ ਇਨਵੋਲਵ ਕਰ ਲਿੱਤਾ ਗਿਆ ਤੇ ਫਿਰ ਇੱਕ FIR ਵੀ ਦਰਜ ਹੋਈ।
ਜੀ। ਜੀ ਮੈਮ, ਜਿਹੜੇ ਕੁੱਟਮਾਰ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਉਹ ਪਿੰਡ ਦੇ ਪੰਚ ਵਿੱਚ ਭੁਪਿੰਦਰ ਜੀ ਪੰਚ ਆ ਉਹ?
ਹਾਂਜੀ, ਭੁਪਿੰਦਰ ਜੀ ਪੰਚ ਨੇ, ਸਾਡੇ ਪੰਚ ਸਾਹਿਬ ਨੇ।
ਜੀ, ਤੇ ਉਹਨਾਂ ਉੱਪਰ ਇੱਕ FI ਜਿਹੜੀ ਦਰਜ ਹੋਈ ਹੈ, ਉਹਨਾਂ ਉੱਪਰ ਜਿਹੜੇ ਇਸ ਟਾਈਮ ਹੈ ਵੀ ਨਹੀਂ ਉੱਥੇ ਘਰ ਵੀ।
ਜੀ। ਹੂੰ ਹੂੰ
ਲੱਗਦਾ ਕਿ ਜਿਵੇਂ ਕੁੱਟਮਾਰ ਜਿਵੇਂ ਸਾਹਮਣੇ ਆਈ ਹੈ, ਇਹ ਚੀਜ਼ ਅਫਸੋਸਨਾਕ ਜਾਂ ਹੋਣਾ ਨਹੀਂ ਚਾਹੀਦਾ ਸੀਗਾ?
ਨਹੀਂ, ਅਫਸੋਸਜਨਕ ਘਟਨਾ ਤੇ ਹੈਗੀ ਹੈ, ਹਨਾ, ਪਰ ਕਾਰਨ ਕੀ ਨੇ, ਉਹ ਕਾਰਨ ਜਾਣਨ ਦੀ ਵੀ, ਹਨਾ, ਪਿਛੋਕੜ ਜਿਹੜਾ ਕਾਰਨ ਬਣੇ ਨੇ ਇਸ
ਜੀ। ਬਿੱਲ ਦਾ ਇੱਕ ਮਸਲਾ ਸਾਹਮਣੇ ਆ ਰਿਹਾ, ਕਹਿੰਦੇ ਉਹਨਾਂ ਨੇ ਸਾਡੇ ਘਰ ਰਹੇ ਆ, ਉਹਨਾਂ ਦਾ ਘਰ ਬਣ ਰਿਹਾ ਸੀ ਤੇ ਬਿੱਲ ਨਹੀਂ ਭਰਿਆ ਗਿਆ, ਕੋਈ 8000 ਦਾ ਮਾਮਲਾ ਦੱਸਿਆ ਜਾ ਰਿਹਾ ਹੈ।
ਦੇਖੋ, ਪਿੰਡ ਦੀ ਸਾਂਝ ਹੁੰਦੀ ਹੈ, ਹਨਾ, ਜੇ ਕਿਸੇ ਦੇ ਘਰ 'ਚ ਕੋਈ ਉਹਨੂੰ ਰਹਿਣਾ ਵੀ ਪੈ ਗਿਆ ਤੇ ਆਪਸ 'ਚ ਉਹ ਸਾਂਝ 'ਚ ਰਹਿ ਰਹੇ ਸੀ।
ਜੀ। ਜੀ।
ਤੇ ਹੁਣ ਜੇ ਕੋਈ ਬਿੱਲ ਦਾ ਕੋਈ ਐਸਾ ਮਾਮਲਾ ਕੋਈ ਆਇਆ ਵੀ ਸੀਗਾ ਤੇ ਇਹ ਤਾਂ ਬੈਠ ਕੇ ਨਿਪਟਾਰਾ ਹੋਣ ਵਾਲੀ ਗੱਲ ਸੀ। ਇਸ ਵਿੱਚ ਇਹਨੂੰ ਇੰਨਾ ਵਧਾ ਕੇ ਆਪਾਂ ਇੱਕ ਦੂਜੇ ਨਾਲ, ਹੈ ਨਾ, ਅਫਸੋਸਜਨਕ ਆਪਾਂ ਗੱਲਾਂ ਕਰੀਆਂ ਤੇ ਜਿਹਨੂੰ ਮਤਲਬ ਐਸੇ ਐਸੇ ਵੌਇਸ ਨੋਟ ਸ਼ੇਅਰ ਕੀਤੇ ਗਏ ਜਿਹਨੂੰ ਸੁਣਨ ਵਾਲੇ ਨੂੰ ਵੀ ਜਿਸ ਨੂੰ ਸ਼ਰਮ ਆ ਜਾਏ, ਹੈ ਨਾ, ਤੇ ਇਹ ਇੱਕ ਅਫਸੋਸਜਨਕ ਘਟਨਾ ਹੈ ਪਿੰਡ 'ਚ।
ਜੀ। ਕੀ ਮੈਸੇਜ ਕੀ ਜਾਏਗਾ ਪਿੰਡ ਵਾਸੀਆਂ ਨੂੰ ਕਿ ਜੇ ਐਵੇਂ ਦੀ ਘਟਨਾ ਵਾਪਰਦੀ ਹੈ ਤੇ ਕੀ ਹੋਣਾ ਚਾਹੀਦਾ?
ਮੈਸੇਜ ਇਹੀ ਹੈ ਕਿ ਪਿੰਡ ਪੱਧਰ ਤੇ ਪਹਿਲੇ ਤਾਂ ਸਾਰੇ ਦੇ ਸਾਰੇ ਮਾਮਲੇ ਜਿਹੜੇ ਹੈ ਉਹ ਸੁਲਝਾਏ ਜਾਣ।
ਜੀ।
ਦੋਵੇਂ ਹੀ ਪਾਰਟੀਆਂ ਨੂੰ ਅਸੀਂ ਬਾਰ-ਬਾਰ ਸੰਦੇਸ਼ੇ ਲਾਏ ਸੀਗੇ ਕਿ ਸਾਡੇ ਕੋਲ ਆ ਕੇ ਪਿੰਡ ਪੱਧਰ ਤੇ, ਪੰਚਾਇਤ ਲੈਵਲ ਤੇ ਇਸ ਮਾਮਲੇ ਨੂੰ ਸੁਲਝਾਇਆ ਜਾਵੇ, ਹੈ ਨਾ।
ਜੀ।
ਪਰ ਜਿਹੜੇ ਆਪਣੇ ਦੂਜੇ ਮਿੱਠੂ ਅਤੇ ਰਾਜਵੀਰ ਕੌਰ ਨੇ, ਇਹਨਾਂ ਨੇ ਪਿੰਡ ਪੰਚਾਇਤ ਦਾ ਕੋਈ ਸੰਦੇਸ਼ ਸਿਰ ਮੱਥੇ ਨਹੀਂ ਲਾਇਆ ਅਤੇ ਇਹ police ਕੋਲ ਪਹੁੰਚ ਗਏ ਤੇ FIR ਉੱਥੇ ਦਰਜ ਕਰਾਉਣ ਲੱਗ ਗਏ।
ਜੀ। ਜੀ। ਜੀ।
ਜੀ।
ਜੀ, ਤੇ ਕੋਈ ਪਿੰਡ ਵੱਲੋਂ ਕੋਈ ਆਦੇਸ਼ ਵਗੈਰਾ ਜਾਰੀ ਕੀਤਾ ਗਿਆ ਵਿੱਚ?
ਹਾਂ,
ਉਹਦੇ ਬਾਰੇ ਜੇਕਰ ਦੱਸ ਦਿਓ ਕੀ ਕੀ ਹੈਗਾ ਮੋਟੀ ਮੋਟੀ ਗੱਲਾਂ।
ਮੈਂ ਐਜ਼ ਅ ਸਰਪੰਚ ਸਿਰਫ ਇੱਕੋ ਹੀ ਸਾਡਾ ਸੰਦੇਸ਼ ਹੁੰਦਾ ਹੈ ਕਿ ਪਿੰਡ ਵਿੱਚ ਜਿਹੜਾ ਭਾਈਚਾਰਾ ਹੈ ਅਤੇ ਜਿਹੜਾ ਪਿੰਡ ਵਿੱਚ ਇੱਕ ਮਤਲਬ ਸਾਂਝ ਹੈ, ਉਹ ਬਣੀ ਰਵੇ ਤੇ ਉਹਨੂੰ ਜੇ ਕੋਈ ਵੀ ਸਿਰ ਮੱਥੇ ਨਹੀਂ ਲਾਊਗਾ ਤਾਂ ਪੰਚਾਇਤ ਨੂੰ ਸਖਤ ਹੋ ਕੇ ਕਈ ਵਾਰ ਕੁਝ ਐਸੇ ਨਿਰਣੇ ਲੈਣੇ ਲੈਣੇ ਪੈ ਜਾਂਦੇ ਨੇ, ਜਿਹਦੇ ਲਈ ਸਾਨੂੰ ਕੁਝ ਮਤਲਬ ਕੋਈ ਆਦੇਸ਼ ਨੇ ਜਿਹੜੇ ਅਸੀਂ ਪੰਚਾਇਤ ਜਿਹੜਾ ਐਕਟ ਹੈਗਾ, ਪੰਜਾਬ ਪੰਚਾਇਤ ਐਕਟ, ਉਹਦੇ ਥਰੂ ਅਸੀਂ ਆਪਣੇ ਕੁਝ ਸੈਕਸ਼ਨਸ ਜਿਹੜੇ ਸਾਡੇ ਲਈ ਸਾਨੂੰ ਪਾਵਰ ਦਿੰਦੇ ਨੇ, ਉਹ ਲਾਗੂ ਕਰਕੇ ਅਸੀਂ ਕੁਝ ਮਤੇ ਪਾਸ ਕੀਤੇ ਨੇ।
ਜੀ। ਜੀ। ਕੀ ਕੀ ਹੈਗਾ ਮੈਮ, ਮੋਟੀਆਂ ਗੱਲਾਂ ਦੋ ਚਾਰ ਦੱਸ ਦਿਓ।
ਹਾਂਜੀ, ਇਸ ਵਿੱਚ ਸਭ ਤੋਂ ਪਹਿਲਾਂ ਇਹ ਹੈ ਕਿ ਪਿੰਡ ਪੱਧਰ ਤੇ ਹਮੇਸ਼ਾ ਅਸੀਂ ਜਿਹੜਾ ਪੀਸ ਹੈ ਨਾ ਤੇ ਜਿਹੜੀ ਸ਼ਾਂਤੀ ਹੈ ਉਹ ਕਾਇਮ ਕਰੀਏ, ਤੇ ਉਹਦੇ ਲਈ ਜਿੰਨੇ ਵੀ ਮਾਮਲੇ ਹੁੰਦੇ ਨੇ ਉਹ ਸਭ ਤੋਂ ਪਹਿਲਾਂ ਜਿਹੜਾ ਹੈ ਪੰਚਾਇਤ ਦੇ ਲੈਵਲ ਤੇ ਆਣੇ ਚਾਹੀਦੇ ਨੇ।
ਜੀ।
ਜੇ ਪੰਚਾਇਤ ਉਹਨੂੰ ਨਹੀਂ ਰਿਜ਼ੋਲਵ ਕਰਦੀ ਤਾਂ ਫਿਰ ਅੱਗੇ ਉਹ police ਜਾਂ ਕੋਰਟ ਅੱਗੇ ਜਾਣ ਅਤੇ ਜੋ ਵੀ police ਦਾ ਤੇ ਕੋਰਟ ਦਾ ਜੋ ਵੀ ਉਹਨਾਂ ਦਾ ਆਦੇਸ਼ ਹੋਊਗਾ, ਉਹ ਫਿਰ ਸਿਰ ਮੱਥੇ ਹੈ।
ਜੀ। ਜੀ। ਠੀਕ।
ਠੀਕ ਹੈ। ਦੂਜਾ, ਜਿਹੜੇ ਪਿੰਡ ਜਿਹੜੇ ਵੀ ਜਿੰਨੇ ਵੀ ਆਪਣੇ ਪਰਿਵਾਰ ਰਹਿ ਰਹੇ ਨੇ, ਹੈ ਨਾ, ਜੇ ਉਹਨਾਂ ਨੇ ਪਿੰਡ ਦੇ ਪੰਚਾਇਤ ਦਾ ਕੋਈ ਆਦੇਸ਼ ਨਹੀਂ ਮੰਨਿਆ ਤਾਂ ਪੰਚਾਇਤ ਉਹਨਾਂ ਤੇ ਸਖਤ ਜਿਹੜੇ ਕਾਨੂੰਨ ਹੈ ਉਹ ਲਾਗੂ ਕਰੇ।
ਮਤਲਬ ਕਿ ਇਸ ਲਾਈਨ 'ਚ ਮੋਟੇ ਮੋਟੇ ਤੁਸੀਂ ਜਿਹੜੇ ਗੱਲ ਕਰ ਕਿ ਪਿੰਡ ਦੀ ਜਿਹੜੀ ਲੜਾਈ ਹੈ ਪਿੰਡ ਦੇ ਵਿੱਚ ਰਹੇ, ਮੋਟੀ ਗੱਲ ਇਹ ਹੈ।
ਪਿੰਡ ਦੇ ਵਿੱਚ ਹੀ ਰਵੇ, ਬਿਲਕੁਲ।
ਠੀਕ ਹੈ, thank you. ਹਾਂਜੀ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਪਿਛਲੇ 7 ਅਗਸਤ ਦੀ, ਜਿਸ 'ਚ ਕੁੱਟਮਾਰ ਦਾ ਮਾਮਲਾ ਦਰਜ ਹੋ ਰਿਹਾ ਅੰਦਰੋਂ, ਕੀ ਮਾਮਲਾ ਜੀ ਉਹ?
ਉਹ 'ਚ ਇੱਕ ਲੇਡੀਜ਼ ਸੀ ਰਾਜਵੀਰ ਕੌਰ ਨਾਂ ਦੀ, ਉਹ ਤੇ ਇੱਕ ਹੋਰ ਦਾਖਲ ਹੋਏ ਸੀ ਤੇ ਵੀਡੀਓ ਵੀ ਅਸੀਂ ਵਾਚੀ ਗਈ ਹੈ। ਉਹਦੇ ਸੰਬੰਧ ਚ ਅਸੀਂ FIR register ਕਰਤੀ ਜੀ, 59 ਨੰਬਰ ਮੁਕੱਦਮਾ ਜੀ 8/8/2025 ਚ।
ਜੀ। ਜੀ।
ਜੀ ਸਰ।
ਕਿਹਦੇ ਉੱਪਰ ਹੋਈ ਹੈ ਇਹ ਜਿਹੜਾ ਪਰਚਾ?
ਉਹਨੇ ਉਹ ਟੋਟਲ 5 ਅਕਿਊਜ਼ਡ ਨੇ, ਇਹਦੇ ਵਿੱਚ 4 ਲੇਡੀਜ਼ ਨੇ ਜੀ ਤੇ ਇੱਕ ਜੈਂਟਸ ਹੈ ਜੀ ਭੁਪਿੰਦਰ ਸਿੰਘ ਜੀ।
ਜੀ। ਉਹ ਪੰਚ ਹੈ ਜੀ ਉਸ ਪਿੰਡ ਦੇ ਜੀ?
ਨਹੀਂ, ਇਹ ਸਾਨੂੰ ਨਹੀਂ ਇਸ ਗੱਲ ਦਾ ਜੀ, ਜੇ ਫਿਲਹਾਲ ਅਸੀਂ ਸਟੇਟਮੈਂਟ ਤੇ ਅਸੀਂ ਪਰਚਾ ਦਰਜ ਕਰ ਰਹੇ ਹਾਂ ਜੀ, ਅਸੀਂ ਛਾਪੇਮਾਰੀ ਕਰ ਰਹੇ ਹਾਂ ਜੀ, ਅਸੀਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਜੀ। ਤੇ ਅਜੇ ਤੱਕ ਕੋਈ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ ਕਿਸੇ ਦੀ? ਤੇ ਮਾਮਲੇ ਦੀ ਚਲੋ ਸੁਣਵਾਈ ਜਿਹੜੀ ਚੱਲ ਰਹੀ ਹੈ ਜੀ ਅੱਗੇ?
ਹਾਂਜੀ, FIR ਦਰਜ ਕਰਤੀ ਅਸੀਂ, ਫਰਦਰ ਇਨਵੈਸਟੀਗੇਸ਼ਨ ਜੀ ਗੋਇੰਗ ਔਨ ਜੀ ਸਰ।
ਠੀਕ ਹੈ।